ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਔਰ ਗੈਸਟ ਆ ਵੀ, ਸਭ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਵੀ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ ਦੇ ਵਿੱਚ, ਕਿਸੇ ਵੀ ਫੈਬਰਿਕ ਦੇ ਵਿੱਚ, ਸਾਰੀ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਆਪਣਾ ਸੇਮ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਹਾਂਜੀ, ਜਿਹੜੇ ਸਾਡੇ ਵਾਲੇ ਡਿਜ਼ਾਈਨ ਨੇ ਤੁਸੀਂ YouTube ਤੇ ਦੇਖ ਸਕਦੇ ਹੋ ਤੇ ਸਾਨੂੰ ਇੰਸਟਾ ਤੇ ਫੋਲੋ ਕਰੋ। Sandhu Boutique Kotduna ਨਾਮ ਤੋਂ ਸਾਡੀ ਇੰਸਟਾ ਆਈਡੀ ਹੈ, ਡਿਸਕ੍ਰਿਪਸ਼ਨ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਉੱਥੋਂ ਦੇਖ ਕੇ ਸਿਲੈਕਟ ਕਰਕੇ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਤੇ ਜਿਹੜੇ ਆਪਾਂ ਅੱਜ ਵਾਲੇ ਸੂਟ ਤੁਹਾਡੇ ਲਈ ਲੈ ਕੇ ਆਏ ਹਾਂ, ਸਾਰੇ ਮਸ਼ੀਨ ਵਰਕ ਦੇ ਵਿੱਚ ਆਪਾਂ ਨੇ ਤਿਆਰ ਕਰਵਾਏ ਨੇ, ਅਲੱਗ-ਅਲੱਗ ਫੈਬਰਿਕ ਤੇ ਆਪਾਂ ਰੈਡੀ ਕਰਵਾਏ ਹੋਏ ਨੇ, ਬਹੁਤ ਹੀ ਜ਼ਿਆਦਾ ਸੋਹਣੇ। ਨਾਲ ਦੁਪੱਟਿਆਂ ਦੇ ਵਰਕ ਵਗੈਰਾ ਤੁਹਾਨੂੰ ਦਿਖਾਵਾਂਗੇ ਸੂਟਾਂ ਦੇ। ਤੇ ਇਹਨਾਂ ਵਿੱਚ ਤੁਸੀਂ ਵਰਕ ਵਗੈਰਾ ਹਨ ਦੁਪੱਟੇ ਤੇ ਕਰਵਾ ਕੇ ਵੀ ਲੈ ਸਕਦੇ ਹੋ, ਤੁਸੀਂ ਵਿਦਆਊਟ ਵਰਕ ਵੀ ਲੈ ਸਕਦੇ ਹੋਗੇ। ਤੇ ਜਿਹੜੇ ਕਸਟਮਰ ਨੇ ਆਪਣਾ ਸੇਮ ਸੂਟ ਤਿਆਰ ਕਰਵਾਉਣਾ, ਉਹ ਸੇਮ ਡਿਜ਼ਾਈਨਿੰਗ ਦੇਖ ਕੇ ਤਿਆਰ ਕਰਵਾ ਲੈਂਦਾ। ਬਾਕੀ ਜਿਹੜੀ ਫੈਬਰਿਕ ਦੀ ਡਿਟੇਲ ਹੈਗੀ, ਉਹ ਤੁਸੀਂ ਆਪਣੀ ਸਾਰੀ ਸਾਨੂੰ ਭੇਜ ਕੇ WhatsApp ਤੇ ਜਿਵੇਂ ਦਾ ਫੈਬਰਿਕ ਤੁਸੀਂ ਪਸੰਦ ਕਰਦੇ ਹੋ ਨਾ, ਕੋਈ ਕਿਸੇ ਦੀ ਚੁਆਇਸ ਕਿੱਦਾਂ ਦੀ ਹੁੰਦੀ ਹੈ ਫੈਬਰਿਕ ਦੀ, ਕਿਸੇ ਦੀ ਕਿੱਦਾਂ ਹੁੰਦੀ ਹੈ। ਕੋਈ ਕਾਟਨ ਨੂੰ ਪਸੰਦ ਨਹੀਂ ਕਰਦਾ, ਕੋਈ ਜ਼ਿਆਦਾ ਕਾਟਨ ਦੇ ਸੂਟ ਹੀ ਪਸੰਦ ਕਰਦਾ, ਕੋਈ ਲਾਈਨਿੰਗ ਵਾਲੇ ਪਸੰਦ ਕਰਦਾ, ਕੋਈ ਵਿਦਆਊਟ ਲਾਈਨਿੰਗ ਬਣਨ ਵਾਲੇ ਪਸੰਦ ਕਰਦਾ ਨਾ। ਹਰ ਇੱਕ ਦੀ ਚੁਆਇਸ ਜਿਹੜੀ ਅਲੱਗ-ਅਲੱਗ ਹੈਗੀ। ਜਿਵੇਂ ਤੁਹਾਨੂੰ ਕੋਈ ਫੈਬਰਿਕ ਪਸੰਦ ਹੋਊਗਾ, ਮਿਲ ਆਪਣੇ ਕੋਲੋਂ ਹਰ ਇੱਕ ਤਰ੍ਹਾਂ ਦਾ ਫੈਬਰਿਕ ਜਾਊਗਾ। ਤੇ ਵਰਕ ਵੀ ਤੁਸੀਂ ਜਿਵੇਂ ਦਾ ਤੁਸੀਂ ਚਾਹੋ, ਹੈਵੀ ਤੋਂ ਹੈਵੀ, ਹਲਕੇ ਤੋਂ ਹਲਕਾ, ਮਸ਼ੀਨ 'ਚ, ਆਰੀ 'ਚ, ਹੈਂਡ ਪੇਂਟ ਤੇ ਆਪਣਾ ਜਿੱਦੇ ਹਨਾ ਹੈਂਡ ਵਰਕ ਦੇ ਵਿੱਚ ਜਿਵੇਂ ਤੁਸੀਂ ਚਾਹੋ ਉਵੇਂ ਦਾ ਹੀ ਵਰਕ ਆਪਣਾ ਡਿਜ਼ਾਈਨ ਭੇਜ ਕੇ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਬਾਕੀ ਜਿਹੜੇ ਆਪਣੇ ਅੱਜ ਵਾਲੇ ਸੂਟ ਨੇ ਤੁਹਾਨੂੰ ਦਿਖਾਉਣੇ ਹੈਗੇ, ਉਮੀਦ ਕਰਦੇ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਦੇਖੋ ਜਿਹੜਾ ਪਹਿਲਾ ਸੂਟ ਆਪਾਂ ਨੇ ਤਿਆਰ ਕਰਵਾਇਆ ਹੈਗਾ, ਇਹ ਆਪਣਾ ਮਾਊਸ ਜਿਹਾ ਕਲਰ ਹੈਗਾ। ਮਾਊਸ ਕਲਰ ਦੇ ਉੱਪਰ ਆਪਾਂ ਨੇ ਰੈਡੀ ਕਰਵਾਇਆ ਹੈਗਾ ਤੇ ਇਹ ਲਿਲਨ ਕਾਟਨ ਦੀ ਫੈਬਰਿਕ ਹੈਗੀ। ਲਿਲਨ ਕਾਟਨ ਤੇ ਰੈਡੀ ਕਰਵਾਇਆ ਆਪਾਂ ਨੇ, ਮਾਊਸ ਕਲਰ ਹੈਗਾ। ਤੇ ਇਹਦਾ ਜਿਹੜਾ ਵਰਕ ਆ ਦੇਖੋ, ਇੱਕ ਥ੍ਰੈਡ ਦੇ ਨਾਲ ਵਰਕ ਹੋਇਆ ਹੋਇਆ ਹੈਗਾ, ਇੱਕ ਥ੍ਰੈਡ ਦੇ ਨਾਲ ਵਰਕ ਹੋਇਆ ਹੈ। ਗਲੇ ਦਾ ਵਰਕ ਆ ਗਿਆ ਤੇ ਚਾਕ ਘੇਰੇ ਦਾ ਵਰਕ ਆ ਗਿਆ, ਗਲੇ ਦੇ ਉੱਪਰ ਵਰਕ ਹੈਗਾ। ਇੱਕ ਥ੍ਰੈਡ ਦੇ ਨਾਲ ਹੀ ਆਪਾਂ ਨੇ ਜਿਹੜਾ ਕਲਰ ਹੈਗਾ ਇਹ ਆਪਾਂ ਵਾਈਨ ਕਲਰ ਦੇ ਨਾਲ ਇੱਕ ਥ੍ਰੈਡ ਦੇ ਨਾਲ ਹੀ ਦੇਖੋ ਵਰਕ ਕਰਵਾਇਆ ਹੋਇਆ ਹੈਗਾ। ਗਲੇ ਦਾ ਵਰਕ ਆ ਗਿਆ ਤੇ ਨੀਚੇ ਦੇਖੋ ਇਦਾਂ ਚਾਕਾਂ ਘੇਰੇ ਦੇ ਉੱਪਰ ਵਰਕ ਆ ਗਿਆ। ਬਹੁਤ ਸੋਹਣਾ ਇੱਕ ਥ੍ਰੈਡ ਦੇ ਨਾਲ ਹੀ ਆਪਣਾ ਜਿਹੜਾ ਵਰਕ ਹੈਗਾ ਹੋਇਆ ਹੋਇਆ ਹੈਗਾ। ਆਪਾਂ ਨੂੰ ਇਹਦੀ ਬਾਂਹ ਦੇ ਉੱਪਰ ਵੀ ਵਰਕ ਮਿਲੂ, ਦੇਖੋ ਬਹੁਤ ਸੋਹਣਾ ਵਰਕ ਆਪਾਂ ਇਹਦੀ ਬਾਂਹ ਦੇ ਉੱਪਰ ਕਰਵਾਇਆ ਹੋਇਆ ਹੈਗਾ। ਬਹੁਤ ਹੀ ਵਧੀਆ ਹੈਵੀ ਜਿਹਾ ਵਰਕ ਹੈਗਾ ਬਾਂਹ ਦੇ ਉੱਪਰ ਵੀ। ਬਾਕੀ ਫਿਨਿਸ਼ਿੰਗ ਵਗੈਰਾ ਬਹੁਤ ਸੋਹਣੀ ਹੋਈ ਹੋਈ ਹੈਗੀ ਵਰਕ ਦੀ, ਗਲੇ ਦੇ ਵਰਕ ਦੀ, ਤੇ ਨਾਲ ਆਪਣਾ ਚਾਕੇ ਦੇ ਤੇ ਵਰਕ ਹੈਗਾ। ਨਾਲ ਇਹਦੇ ਦੇਖੋ ਦੁਪੱਟਾ ਜਿਹੜਾ ਆਪਾਂ ਨੇ ਪਿਓਰ ਚਨੂਨ ਦਾ ਰੈਡੀ ਕਰਵਾਇਆ ਹੈਗਾ। ਸੂਟ ਨਾਲ ਦਾ ਦੁਪੱਟਾ ਕਰਵਾ ਕੇ ਆਪਾਂ ਜਿਹੜੇ ਵਾਈਨ ਕਲਰ ਦਾ ਇਹਦੇ ਵਿੱਚ ਥ੍ਰੈਡ ਹੈਗਾ, ਉਹ ਵਿੱਚ ਜੈਪੁਰੀ ਚੱਕਰ ਨੇ, ਦੇਖੋ ਇਦਾਂ ਜੈਪੁਰੀ ਆਪਾਂ ਜਿਹੜਾ ਰੈਡੀ ਕਰਵਾਇਆ ਹੈਗਾ। ਬਾਕੀ ਫੋਰ ਸਾਈਡ ਜਿਵੇਂ ਆਪਣਾ ਵਾਈਨ ਸ਼ੇਡ ਹੈਗਾ, ਉਵੇਂ ਫੋਰ ਸਾਈਡ ਆਪਾਂ ਦੁਪੱਟੇ ਤੇ ਇਦਾਂ ਕੱਟ ਵਰਕ ਕਰਵਾਇਆ ਹੈਗਾ। ਇਹ ਵਾਲਾ ਐਵੇਂ ਕੱਟ ਵਰਕ ਹੋਇਆ ਹੈਗਾ ਫੋਰ ਸਾਈਡ ਦੁਪੱਟੇ ਦੇ ਉੱਪਰ। ਹੁਣ ਤੁਸੀਂ ਦੁਪੱਟੇ ਵਾਲਾ ਵਰਕ ਹੈ ਜਿਹੜਾ ਕੱਟ ਵੀ ਕਰਵਾ ਸਕਦੇ ਹੋ, ਆਪਣਾ ਸੇਮ ਐਦਾਂ ਕਰਵਾਉਣਾਗਾ ਤੁਸੀਂ, ਆਪਣਾ ਵਧੀਆ ਹੈਵੀ ਜਿਹਾ suit, party wear suit ready ਕਰਵਾਉਣਾ ਤਾਂ ਤੁਸੀਂ ਵਰਕ ਨਾਲ ਲੈ ਸਕਦੇ ਹੋ ਦੁਪੱਟਾ, ਨਹੀਂ ਤੁਸੀਂ ਆਪਣਾ ਵਿਦਆਊਟ ਵਰਕ ਹਨਾ ਜਾਂ ਫਿਨਿਸ਼ਿੰਗ ਦੇ ਨਾਲ ਹੀ ਆਪਣਾ ਜਿਹੜਾ ਦੁਪੱਟਾ ਉਹਦਾ ਬਾਏ ਕਰ ਸਕਦੇ ਹੋਗੇ। ਬਹੁਤ ਹੀ ਸੋਹਣਾ ਆਪਣਾ ਲਿਨਨ ਕਾਟਨ ਦੀ ਫੈਬਰਿਕ ਹੈਗੀ ਸੂਟ ਦੀ ਤੇ ਪਿਓਰ ਚਨੂਨ ਦਾ ਆਪਣਾ ਦੁਪੱਟਾ ਤਿਆਰ ਹੋਇਆ ਹੈਗਾ। ਤੁਸੀਂ ਹਨਾ ਆਪਣਾ ਇਹ ਜਿਹੜਾ ਵਰਕ ਹੈਗਾ ਐਦਾਂ ਵੀ ਕਰਵਾ ਸਕਦੇ ਹੋ, ਨਾਲ ਬਾਟਮ ਵਗੈਰਾ ਦਾ ਐਡ ਕਰਵਾਉਣਾਗਾ, ਵਿੱਚ ਕੋਈ ਬੂਟੀ ਵਗੈਰਾ ਐਡ ਕਰਵਾਉਣੀ ਆਪਣਾ ਉਹ ਵੀ ਕਰਵਾ ਕੇ ਲੈ ਸਕਦੇ ਹੋਗੇ। ਤੇ ਜਿਵੇਂ ਤੁਹਾਨੂੰ ਪਸੰਦ ਹੋਇਆ, ਜਿਹੜੇ ਫੈਬਰਿਕ ਤੇ ਆਪਣਾ ਸੇਮ ਰੈਡੀ ਕਰਵਾਉਣਾਗਾ, ਸੇਮ ਕਰਵਾ ਸਕਦੇ ਹੋ। ਹਾਂਜੀ, ਇੱਕ ਜਿਹੜਾ ਨੈਕਸਟ ਸੂਟ ਆਪਣਾ, ਇਹ ਵਾਲੀ ਵੀ ਆਪਣੀ ਲਿਨਨ ਕਾਟਨ ਦੀ ਫੈਬਰਿਕ ਹੈਗੀ, ਲਿਨਨ ਕਾਟਨ ਦੀ ਫੈਬਰਿਕ ਆ ਦੇਖੋ। ਤੇ ਇਹ ਵੀ ਆਪਣਾ ਇੱਕ ਥ੍ਰੈਡ ਦੇ ਨਾਲ ਹੀ ਵਰਕ ਹੋਇਆ ਹੈਗਾ ਸਾਰਾ। ਬਹੁਤ ਹੀ ਸੋਹਣਾ ਲਾਈਟ ਜਿਹਾ ਕਲਰ ਆਇਆ ਇਹ, ਲਾਈਟ ਕਰੀਮ ਮਤਲਬ ਸਕਿਨ ਕਰੀਮ ਜਿਹਾ ਕਲਰ ਹੈਗਾ, ਆਫ ਵਾਈਟ ਜਿਹਾ ਕਲਰ ਹੈਗਾ। ਦੇਖੋ ਇਹਦਾ ਇੱਕ ਕਲਰ ਦੇ ਥ੍ਰੈਡ ਨਾਲ ਹੀ ਆਪਣਾ ਜਿਹੜਾ ਇਹ ਵਰਕ ਹੋਇਆ ਹੈਗਾ। ਇਹ ਦੋਵਾਂ ਚਾਕਾਂ ਦੇ ਉੱਪਰ ਵਰਕ ਹੋਇਆ ਹੈਗਾ ਤੇ ਨਾਲ ਇਹਦੇ ਦੇਖੋ ਆਪਣਾ ਇਹਦਾ ਵਰਕ ਬਾਂਹ ਦਾ ਵਰਕ ਹੈਗਾ, ਇਹ ਵਾਲਾ ਬਾਂਹ ਤੇ ਵਰਕ ਹੋਇਆ ਹੈਗਾ, ਬਾਂਹ ਦਾ ਵਰਕ ਹੈਗਾ ਤੇ ਇਹਦੀ ਬਾਟਮ ਤੇ ਵੀ ਵਰਕ ਮਿਲੂਗਾ ਆਪਾਂ ਨੂੰ ਸੇਮ ਇਦਾਂ ਦੇ। ਦੇਖੋ ਬਾਟਮ ਤੇ ਵਰਕ ਆ, ਬਾਂਹ ਤੇ ਵਰਕ ਹੈਗਾ ਤੇ ਚਾਕਾਂ ਤੇ ਵਰਕ ਹੈਗਾ, ਇੱਕ ਥ੍ਰੈਡ ਦੇ ਨਾਲ ਹੀ ਵਰਕ ਹੋਇਆ ਹੈ। ਬਹੁਤ ਹੀ ਸੋਹਣਾ ਖੂਬਸੂਰਤ ਡਿਜ਼ਾਈਨ ਆਪਣਾ ਇਹ। ਆਪਾਂ ਪਹਿਲਾਂ ਇਹਦੇ ਨਾਲ ਦੇ ਸੂਟ ਤਿਆਰ ਕਰਵਾਏ ਸੀਗੇ, ਬਹੁਤ ਹੀ ਜ਼ਿਆਦਾ ਸੂਟ ਆਪਣੇ ਤਿਆਰ ਹੋਏ ਹੋਏ ਸੀ ਇਹਦੇ ਨਾਲ ਦੇ। ਤੇ ਕਸਟਮਰ ਹਨਾ ਜਿਵੇਂ ਵੀਡੀਓ ਦੇਖਦੇ ਨੇਗੇ, ਪਿਛਲੇ ਜਿਹੜੇ ਡਿਜ਼ਾਈਨ ਨੇ ਆਪਣੇ ਉਹ ਵੀ ਕਰਵਾ ਲੈਂਦੇ ਨੇਗੇ। ਬਹੁਤ ਸੋਹਣੇ ਡਿਜ਼ਾਈਨ ਦੇ ਨਾਲ ਦੇਖੋ ਤਿਆਰ ਹੈ। ਇਹ ਆਪਣਾ ਪਿਓਰ ਔਰਗੈਂਜ਼ਾ ਦਾ ਦੁਪੱਟਾ ਆਪਾਂ ਇਹਦੇ ਨਾਲ ਡਾਈ ਕਰਵਾ ਕੇ ਆਪਾਂ ਇਹਨੂੰ ਕੱਟ ਵਰਕ ਦਿੱਤਾ ਹੈਗਾ ਦੁਪੱਟੇ ਨੂੰ। ਬਹੁਤ ਸੋਹਣਾ ਤਿਆਰ ਹੋਇਆ ਹੈ ਦੁਪੱਟਾ ਆਪਣਾ, ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈਗਾ ਤੇ ਲਿਨਨ ਕਾਟਨ ਫੈਬਰਿਕ ਦੀ ਆਪਣਾ ਸੂਟ ਹੈਗਾ। ਤੁਸੀਂ ਆਪਣਾ ਦੁਪੱਟਾ ਜਿਹੜਾ ਕੱਟ ਵਰਕ ਦੇ ਨਾਲ ਵੀ ਲੈ ਸਕਦੇ ਹੋ, ਫਿਨਿਸ਼ਿੰਗ ਦੇ ਨਾਲ ਵੀ ਲੈ ਸਕਦੇ ਹੋ, ਜਿਵੇਂ ਤੁਹਾਨੂੰ ਪਸੰਦ ਆ ਹਨਾ ਉਵੇਂ ਆਪਣਾ ਦੁਪੱਟਾ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਬਾਕੀ ਜਿਹੜਾ ਸੂਟ ਆ ਤੁਸੀਂ ਪਹਿਲਾਂ ਸਾਡੇ ਕਿਸੇ ਦੁਪੱਟੇ ਤੇ ਵਰਕ ਵਗੈਰਾ ਨਹੀਂ ਸੀ ਹੋਇਆ, ਇਹ ਕਸਟਮਰ ਨੇ ਆਪਣਾ ਦੁਪੱਟੇ ਤੇ ਵਰਕ ਕਰਵਾਇਆ ਹੈਗਾ। ਤੁਸੀਂ ਆਪਣਾ ਵਿਦਆਊਟ ਦੁਪੱਟਾ ਵਰਕ ਵਾਲਾ ਦੁਪੱਟਾ ਵੀ ਹਨਾ ਤੁਸੀਂ ਲੈ ਸਕਦੇ ਹੋਗੇ ਤੇ ਨਾਲ ਆਪਣਾ ਇਹਦੇ ਕੋਈ ਹੋਰ ਵਰਕ ਵਗੈਰਾ ਸੂਟ ਤੇ ਐਡ ਕਰਵਾਉਣਾ ਗਾ ਜਾਂ ਇਹਦੀ ਡਿਜ਼ਾਈਨਿੰਗ ਚੇਂਜ ਕਰ ਲਈ, ਤੁਸੀਂ ਕਲਰ ਇਹੀ ਰੱਖਣਾ ਗਾ ਹਨਾ, ਆਪਣਾ ਉਹਦਾ ਵੀ ਲੈ ਸਕਦੇ ਹੋ। ਜਿਵੇਂ ਤੁਹਾਨੂੰ ਪਸੰਦ ਆ, ਸੇਮ ਡਿਜ਼ਾਈਨਿੰਗ ਸੇਮ ਫੈਬਰਿਕ 'ਚ ਲੈਣਾ ਗਾ ਤਾਂ ਆਪਣਾ ਸਾਰਾ ਸੂਟ ਜਿਹੜਾ ਐਵੇਂ ਬਾਈ ਕਰ ਸਕਦੇ ਹੋ। ਹਾਂ, ਜਿਹੜਾ ਨੈਕਸਟ ਆ ਆਪਣਾ ਇਹ ਵਾਲਾ ਆਪਣਾ ਟੈਬੀ ਸਿਲਕ ਤੇ ਤਿਆਰ ਹੈਗਾ। ਬਹੁਤ ਸੋਹਣਾ ਆਪਣਾ ਸਟਾਰ ਵਾਲਾ ਡਿਜ਼ਾਈਨ ਆ। ਇਹ ਵੀ ਪਿਛਲੇ ਮੈਨੂੰ ਆ ਲੱਗਦਾ 3-4 ਮਹੀਨੇ ਹੋ ਗਏ, ਸ਼ਾਇਦ 5-6 ਮਹੀਨੇ ਹੀ ਹੋ ਗਏ, ਉਦੋਂ ਕਾਫੀ ਟ੍ਰੈਂਡ ਦੇ ਵਿੱਚ ਸੀਗਾ ਸਾਡਾ ਇਹ ਵਾਲਾ। ਇਹਦੇ ਵੀ ਆਪਣੇ ਕਾਫੀ ਸੂਟ ਤਿਆਰ ਹੋਏ ਸੀ ਇਹਦੇ ਨਾਲ ਦੇ। ਦੇਖੋ ਇੱਦਾਂ ਇਹ ਸਾਰਾ ਡਿਜ਼ਾਈਨ ਬਹੁਤ ਸੋਹਣਾ ਬਣਦਾ ਇਹ ਸੂਟ ਸਟਿਚ ਹੋ ਕੇ, ਕਾਫੀ ਸੋਹਣੀ ਡਿਜ਼ਾਈਨਿੰਗ ਬਣਦੀ ਹੈ। ਗਲੇ ਦਾ ਵਰਕ ਵੀ ਆਉਂਦਾ, ਦੇਖੋ ਇਹਦਾ ਐਦਾਂ ਗਲੇ ਦਾ ਵਰਕ ਆ ਗਿਆ ਸਾਰਾ। ਫਿਰ ਇਹਦੇ ਘੇਰੇ ਦੇ ਉੱਪਰ ਐਦਾਂ ਵੇਲ ਜੀ ਆ ਕੇ, ਫਿਰ ਇਹਦੇ ਆਹ ਸਟਾਰ ਵਾਲੇ ਜਿਹੜੇ ਸਟਾਰ ਵਾਲਾ ਵਰਕ ਕਹਿੰਦੇ ਸੀ, ਅਸੀਂ ਨਾਂ ਵੀ ਇਹਦਾ ਸਟਾਰ ਵਾਲੇ ਸੀਗਾ। ਤੇ ਕਿਉਂਕਿ ਆਪਣੇ ਜਿਹੜਾ ਵਰਕ ਕੋਈ ਰੈਡੀ ਕਰਵਾਉਣਾ ਹੋਵੇ ਨਾ, ਫਿਰ ਤਾਂ ਕੋਈ ਨਾਂ ਰੱਖ ਲਈਏ ਤਾਂ ਉਹ ਇੱਕ ਫੇਮਸ ਹੋ ਜਾਂਦਾ। ਸਟਾਰ ਵਾਲਾ ਵਰਕ ਦੇਖੋ ਇੱਦਾਂ, ਇਹਦਾ ਆਪਣੇ ਘੇਰੇ ਦੇ ਦੋਨਾਂ ਕਾਰਨਰ ਦੇ ਉੱਪਰ ਆ ਜਾਊਗਾ। ਤੇ ਇੱਧਰ ਬਾਂਹ ਦੇ ਉੱਪਰ ਵਰਕ ਆ ਗਿਆ ਤੇ ਇਹਦੀ ਬਾਟਮ ਤੇ ਵੀ ਵਰਕ ਮਿਲੂਗਾ ਆਪਾਂ ਨੂੰ। ਭਾਵੇਂ ਆਪਾਂ ਆਹ ਵਾਲਾ ਜਿਹੜਾ ਵਰਕ ਹੈ ਇਹ ਬਾਂਹ ਤੇ ਲੈ ਆਈਏ, ਭਾਵੇਂ ਆਹ ਬਾਟਮ ਤੇ ਲੈ ਆਈਏ, ਉਹ ਜਿਵੇਂ ਆਪਾਂ ਸਟਿਚਿੰਗ ਟਾਈਮ ਕਰ ਲੈਂਦੇ ਹਾਂ ਨਾ, ਬਾਂਹ ਦੇ ਉੱਪਰ ਵਰਕ ਹੈਗਾ ਤੇ ਆਪਣੀ ਬਾਟਮ ਤੇ ਵਰਕ ਹੈਗਾ। ਐਵੇਂ ਦੇਖੋ, ਇਹ ਆਪਣਾ ਟੈਬੀ ਸਿਲਕ ਤੇ ਤਿਆਰ ਹੋਇਆਗਾ। ਇਹਦੇ ਨਾਲ ਦੇ ਸੇਮ ਸੂਟ ਆਪਣਾ ਇੱਕ ਸਾਟਨ ਔਰਗੈਂਜਾ ਤੇ ਤਿਆਰ ਆ। ਦੇਖੋ, ਇਹ ਵਾਲਾ ਆਪਣਾ ਸਾਟਨ ਔਰਗੈਂਜਾ ਤੇ, ਦੋ ਸੂਟ ਆਪਣੇ ਸੇਮ ਸੇਮ ਤਿਆਰ ਨੇਗੇ। ਇਹ ਸਾਟਨ ਔਰਗੈਂਜਾ ਤੇ ਰੈਡੀ ਹੈਗਾ ਆਪਣਾ, ਸੇਮ ਵਰਕ ਹੈ ਇਹਦੇ, ਐਵੇਂ ਬਾਂਹ ਦੇ ਉੱਪਰ। ਇਹ ਵਾਲੇ ਕਸਟਮਰ ਨੇ ਆਪਣਾ ਗਲੇ ਤੇ ਵਰਕ ਕਰਵਾਇਆ, ਬਟ ਆਪਣੇ ਇਹ ਤੇ ਆਪਣਾ ਗਲੇ ਤੇ ਵਰਕ ਨਹੀਂ ਹੈਗਾ। ਇਹ ਸਿਰਫ ਆਪਣਾ ਚਾਕਾਂ ਘੇਰੇ ਤੇ ਵਰਕ ਹੈਗਾ, ਬਾਂਹ ਤੇ ਵਰਕ ਆ ਤੇ ਬਾਟਮ ਤੇ ਵਰਕ ਮਿਲੂਗਾ ਆਪਾਂ ਨੂੰ। ਬਾਟਮ ਤੇ ਵੀ ਵਰਕ ਮਿਲੂਗਾ ਤੇ ਬਾਹਾਂ ਤੇ ਵੀ ਵਰਕ ਮਿਲੂਗਾ, ਸਿਰਫ ਇਹਦੇ ਗਲੇ ਤੇ ਵਰਕ ਨਹੀਂ ਹੈਗਾ। ਤੁਸੀਂ ਆਪਣਾ ਐਡ ਕਰਵਾਉਣਾ ਗਲੇ ਦਾ ਵਰਕ ਕਰਵਾ ਸਕਦੇ ਹੋਗੇ। ਬਹੁਤ ਹੀ ਸੋਹਣੀ ਦੇਖੋ, ਇਹਦਾ ਸਕਾਈ ਜਿਹੇ ਕਲਰ ਤੇ ਵੀ ਬਹੁਤ ਸੋਹਣਾ ਲੱਗਦਾ ਤੇ ਗਾਜਰੀ ਤੇ ਵੀ ਤੇ ਪੈਰਟ ਕਲਰ ਤੇ ਵੀ ਬਹੁਤ ਸੋਹਣਾ ਲੱਗਦਾ ਗਾ। ਤੁਸੀਂ ਸੇਮ ਡਿਜ਼ਾਈਨਿੰਗ ਆਪਣੀ ਕਿਸੇ ਸਿੰਥੈਟਿਕ ਫੈਬਰਿਕ ਤੇ ਕਰਾਉਣੀ, ਸਿੰਥੈਟਿਕ ਤੇ ਕਰਵਾ ਸਕਦੇ ਹੋ, ਜਿਵੇਂ ਇਹ ਕਰੇ ਹੋਏ ਨੇ ਪਾਰਟੀ ਵੇਅਰ। ਜੇ ਤੁਸੀਂ ਆਪਣਾ ਕੈਮਰਿਕ ਵਗੈਰਾ ਤੇ, ਮਸਲੀਨ ਤੇ, ਲਿਨਨ ਕਾਟਨ ਤੇ ਨਾ ਉਵੇਂ ਤਿਆਰ ਕਰਵਾਉਣਾ ਆਪਣਾ, ਉਵੇਂ ਕਰਵਾ ਕੇ ਲੈ ਸਕਦੇ ਹੋ। ਨਾਲ ਦੁਪੱਟਾ ਟਾਈ ਡਾਈ ਵੀ ਹੋ ਜਾਊਗਾ ਇੱਕ ਕਲਰ ਦਾ ਹੋ ਕੇ। ਵੈਸੇ ਅਸੀਂ ਇੱਕ ਕਲਰ ਦਾ ਦੁਪੱਟਾ ਕਰਾ ਕੇ ਉਹਨੂੰ ਡਾਈ ਵਾਲੀ ਲੇਸ ਲਗਾਉਣੇ ਹੁੰਦੇ ਹੈਗੇ ਬਲੈਕ ਕਲਰ ਦੀ। ਤੁਸੀਂ ਆਪਣਾ ਟਾਈ ਡਾਈ ਕਰਵਾਉਣਾ ਦੁਪੱਟਾ ਉਵੇਂ ਕਰਵਾ ਸਕਦੇ ਹੋ। ਜਿਹੜਾ ਆਪਣਾ ਆਹ ਵਾਲਾ ਸੂਟ ਹੈਗਾ, ਇਹ ਆਪਾਂ ਨੇ ਲਿਨਨ ਕਾਟਨ ਦੇ ਉੱਪਰ ਰੈਡੀ ਕਰਵਾਇਆ। ਇਹ ਵੀ ਆਪਣਾ ਮਸ਼ੀਨ ਵਰਕ ਦਾ ਹੈਗਾ, ਬਿਲਕੁਲ ਨਵਾਂ ਡਿਜ਼ਾਈਨ ਆਪਣਾ ਮਸ਼ੀਨ ਵਰਕ ਦੇ ਵਿੱਚ। ਇਹ ਆਪਣਾ ਲਿਨਨ ਕਾਟਨ ਦੀ ਫੈਬਰਿਕ ਹੈਗੀ ਤੇ ਇਹਦਾ ਕਲਰ ਆ ਜਿਹੜਾ ਲਾਈਟ ਜਿਹਾ ਸਕਾਈ ਕਲਰ ਹੈਗਾ, ਲਾਈਟ ਸਕਾਈ ਕਲਰ ਹੈਗਾ ਇਹਦਾ। ਇਹ ਘੇਰੇ ਤੇ ਵਰਕ ਹੈ ਇਹਦੇ, ਇਦਾਂ ਖੋਲ ਕੇ ਦਿਖਾਉਣਾ ਹੈਗਾ ਸਾਰਾ। ਬਿਲਕੁਲ ਡਿਫਰੈਂਟ ਜਿਹਾ ਨਵਾਂ ਜਿਹਾ ਕਲਰ ਹੈਗਾ ਤੇ ਆਪਾਂ ਨੂੰ ਲਿਨਨ ਕਾਟਨ ਦੇ ਵਿੱਚ ਵੀ ਕਾਫੀ ਕਲਰ ਮਿਲ ਜਾਂਦੇ ਨੇ। ਇਹ ਨਹੀਂ ਹੈਗਾ ਇਹਨੂੰ ਆਪਾਂ ਡਾਈ ਨਹੀਂ ਕਰਵਾ ਸਕਦੇ। ਜਿਹੜੇ ਕਲਰ ਸਾਡੇ ਕੋਲ ਹੋਣਗੇ, ਤੁਸੀਂ ਆਪਣਾ ਉਹਨਾਂ ਚੋਂ ਸਿਲੈਕਟ ਕਰਕੇ ਹਨਾ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਸੇਮ ਵੀ ਮਿਲ ਜਾਂਦੇ ਨੇ ਕਲਰ, ਜੇ ਤੁਸੀਂ ਸੇਮ ਕਲਰ ਚਾਹੋ। ਦੇਖੋ, ਐਦਾਂ ਵਰਕ ਹੋਇਆ, ਤੁਹਾਨੂੰ ਸਾਰਾ ਕੈਮਰਾ ਘੁਮਾ ਕੇ ਵਰਕ ਦਿਖਾ ਦਿੰਦੇ ਆਂਗੇ। ਜਿਹੜਾ ਇੱਧਰ ਵਾਲੀ ਸਾਈਡ ਹੈ, ਇਹਦੇ ਬਾਹਾਂ ਦਾ ਵਰਕ ਹੈ। ਇਹ ਵਾਲਾ ਬਾਹਾਂ ਦਾ ਵਰਕ ਆ, ਗਲੇ ਦਾ ਵਰਕ ਆ ਗਿਆ, ਘੇਰੇ ਤੇ ਵਰਕ ਆ। ਦੇਖੋ ਇੱਦਾਂ ਤੁਹਾਨੂੰ ਨੇੜੇ ਕੈਮਰਾ ਕਰਕੇ ਸਾਰਾ ਘੇਰੇ ਵਾਲਾ ਵਰਕ ਦਿਖਾ ਦਿੰਦੇ ਆ। ਕੱਟ ਵਰਕ ਵਗੈਰਾ ਹੋਇਆ ਹੋਇਆ ਹੈਗਾ ਇੱਦਾਂ, ਬਹੁਤ ਸੋਹਣਾ ਜਿਹਾ ਡਿਫਰੈਂਟ ਜਿਹਾ ਵਧੀਆ ਜਿਹਾ ਵਰਕ ਹੋਇਆ ਹੈਗਾ ਆਪਣਾ, ਬਿਲਕੁਲ ਨਵਾਂ ਗਾ। ਤੇ ਇੱਧਰ ਆ ਗਿਆ ਇਹਦੀ ਬਾਜੂ ਦੇ ਉੱਪਰ ਵਰਕ, ਬਾਂਹ ਵਾਲਾ ਵਰਕ ਸੇਮ ਹੀ ਇੱਦਾਂ ਇਹਦੀ ਬਾਟਮ ਤੇ ਵਰਕ ਹੋਇਆ ਹੈਗਾ। ਦੇਖੋ, ਆਹ ਵਾਲਾ ਬਾਟਮ ਦਾ ਵਰਕ ਹੈਗਾ, ਬਹੁਤ ਸੋਹਣਾ ਜਿਹਾ ਹੋਇਆ ਹੈ। ਦੇਖੋ, ਡਿਫਰੈਂਟ ਜਿਹਾ ਫਲਾਵਰ ਜਿਹਾ ਬਣਿਆ ਹੋਇਆ ਹੈਗਾ ਬਾਟਮ ਦੇ ਵਰਕ ਤੇ। ਤੁਸੀਂ ਬਾਟਮ ਦੇ ਵਰਕ ਦੀ ਚੁਆਇਸ ਤੁਹਾਡੀ ਆਪਣੀ ਹੁੰਦੀ ਹੈਗੀ, ਤੁਸੀਂ ਜਿਵੇਂ ਚਾਹੋ ਆਪਣਾ ਬਾਟਮ ਦਾ ਵਰਕ ਕੱਟ ਵੀ ਕਰਵਾ ਸਕਦੇ ਹੋ। ਸੇਮ ਐਦਾਂ ਹੀ ਤੁਸੀਂ ਆਪਣਾ ਸਾਰਾ ਸੂਟ ਰੈਡੀ ਕਰਵਾ ਕੇ ਲੈਣਾ, ਸੇਮ ਆਪਣਾ ਐਦਾਂ ਲੈ ਸਕਦੇ ਹੋ, ਜਿਵੇਂ ਤੁਹਾਡੀ ਚੁਆਇਸ ਹੋਈ, ਆਪਣੀ ਚੁਆਇਸ ਦੇ ਅਕੋਰਡਿੰਗ ਸਾਰਾ ਸੂਟ। ਇਹ ਲਿਨਨ ਕਾਟਨ ਤੇ ਤਿਆਰ ਹੈ, ਤੁਸੀਂ ਕੈਮਰਿਕ ਤੇ ਵੀ ਕਰਵਾ ਸਕਦੇ ਹੋ। ਜੇ ਆਪਾਂ ਸੂਟ ਕੈਮਰਿਕ ਤੇ ਤਿਆਰ ਕਰਵਾਉਣਾ ਤਾਂ ਆਪਣਾ ਸਸਤਾ ਸੂਟ ਰੈਡੀ ਹੋ ਜਾਂਦਾ। ਜੇਕਰ ਆਪਾਂ ਕੋਈ ਹੋਰ ਹਨਾ ਲਿਨਨ ਕਾਟਨ ਵਗੈਰਾ ਤੇ ਮਸਲੀਨ ਫੈਬਰਿਕ ਦੇ ਵਿੱਚ ਆਪਾਂ ਸੂਟ ਰੈਡੀ ਕਰਵਾਉਣੇ, ਜਿਵੇਂ ਆਪਾਂ ਗਰਮੀਆਂ ਵਿੱਚ ਕਾਫੀ ਟ੍ਰੈਂਡ ਦੇ ਵਿੱਚ ਚੱਲਦੇ ਨੇ ਇਹ ਵਾਲੇ ਆਪਣੇ ਸਾਰੇ ਫੈਬਰਿਕ ਨਾ, ਉਹਨਾਂ ਤੇ ਆਪਾਂ ਨੂੰ ਥੋੜਾ ਜਿਹਾ ਜਦ ਪ੍ਰਾਈਸ ਜ਼ਿਆਦਾ ਪੈ ਜਾਂਦਾ ਹੈਗਾ ਤੇ ਕੈਮਰਿਕ ਤੇ ਆਪਾਂ ਸਸਤਾ ਸੂਟ ਰੈਡੀ ਕਰਵਾ ਲੈਂਦੇ ਹੈਗੇ।
ਹਾਂਜੀ, ਇਹ ਤੁਸੀਂ ਸੇਮ ਵੀ ਰੈਡੀ ਕਰਵਾ ਸਕਦੇ ਹੋ, ਦੁਪੱਟਾ ਜਿਵੇਂ ਚਾਹੋ ਆਪਣਾ ਉਵੇਂ ਰੈਡੀ ਕਰਵਾ ਕੇ ਇਹਦੇ ਨਾਲ ਲੈ ਸਕਦੇ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ, ਆਪਾਂ ਤੁਹਾਨੂੰ ਦਿਖਾ ਚੁੱਕੇ ਆਂਗੇ। ਸਾਰੀ ਫੈਬਰਿਕ ਦੀ ਡਿਟੇਲ, ਸਾਰੇ ਆਪਾਂ ਵਰਕ ਦੀ ਹਨਾ ਡਿਟੇਲ ਤੁਹਾਨੂੰ ਵੀਡੀਓ ਵਿੱਚ ਦੱਸ ਚੁੱਕੇ ਆਂਗੇ। ਜਿਵੇਂ ਤੁਹਾਨੂੰ ਪਸੰਦ ਹੋਇਆ ਆਪਣਾ ਵਰਕ ਦਾ, ਆਪਣੀ ਵਰਕ ਦੀ ਸਾਰੀ ਸਿਲੈਕਸ਼ਨ ਕਰਕੇ, ਆਪਣੀ ਫੈਬਰਿਕ ਦੀ ਸਿਲੈਕਸ਼ਨ ਕਰਕੇ ਨਾ, ਜਿਵੇਂ ਤੁਹਾਨੂੰ ਪਸੰਦ ਆਪਣਾ ਉਵੇਂ ਤਿਆਰ ਕਰਵਾ ਕੇ ਲੈ ਸਕਦੇ ਹੋ। ਵਰਕ ਦੇ ਵਿੱਚ ਕੁਝ ਐਡ ਕਰਵਾਉਣਾ, ਸਕਿਪ ਕਰਵਾਉਣਾ, ਜਿਵੇਂ ਤੁਹਾਨੂੰ ਪਸੰਦ ਆ ਨਾ, boutique ਸੂਟ ਆਪਣੇ ਪਸੰਦ ਦੇ ਅਨੁਸਾਰ ਤਿਆਰ ਕਰਵਾ ਕੇ ਲੈ ਸਕਦੇ ਹੋ। ਫੈਬਰਿਕ ਦੀ ਸਿਲੈਕਸ਼ਨ, ਵਰਕ ਦੀ ਸਿਲੈਕਸ਼ਨ, ਦੁਪੱਟੇ ਦੀ ਸਿਲੈਕਸ਼ਨ ਸਾਰੀ ਜਿਹੜੀ ਤੁਹਾਡੀ ਆਪਣੀ ਹੋਊਗੀ। ਹਾਂਜੀ, ਜੇ ਜਿਵੇਂ ਤੁਸੀਂ ਆਪਣਾ ਆਰਡਰ ਕਰਨਾ ਹੋਏਗਾ, ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ 6239168900। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।